ਇੱਕ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਬੈਲਟ ਪੇਪਰ ਨੇ ਉਹਨਾਂ ਦੇ ਉੱਪਰ ਚੋਣ ਨਿਸ਼ਾਨ ਗਲਤ ਆ।
ਇੰਨੇ ਦਿਨ ਤੋਂ ਸਾਰਾ ਹਫਤਾ ਹੋ ਗਿਆ ਚੋਣ ਪ੍ਰਚਾਰ ਕਰ ਰਹੇ ਆ, ਅਲੱਗ-ਅਲੱਗ ਜਗ੍ਹਾ ਸਾਡੇ ਬੋਰਡ ਬੋਰਡ ਬੈਨਰ ਵੇਖੋ, ਗੱਡੀਆਂ ਤੇ ਵੇਖੋ, ਪਿੱਛਾ ਜਾ ਰਹੇ ਆ, ਵਰਕਰੀ ਕਰ ਰਹੇ ਆ। ਇਹ ਸਾਰਾ ਜਿਹੜਾ ਅਮਨਪ੍ਰੀਤ ਮਿਲੀ ਭੁਗਤ ਨਾਲ, ਇਹਦਾ ਦੋਸਤ ਆ ਬੀਐਲਓ ਸਾਡੇ ਪਿੰਡ ਦਾ ਖਾਲਸਾ ਰਜਿੰਦਰ ਸਿੰਘ, ਐਸਡੀਐਮ ਨਾਲ ਰਲਿਆ ਹੋਇਆ। ਇਹ ਸਾਰੇ ਬੰਦੇ ਰਲੇ, ਰਾਤੀ ਸਾਰਾ ਸਾਡਾ ਫੋਨ ਨਹੀਂ ਚੁੱਕਦੇ ਰਹੇ।
ਪਤਾ ਕੀ ਗੱਲ, ਵਿਵਾਦ ਹੋਇਆ, ਦੇਖੋ ਮੇਰੀ ਗੱਲ ਸੁਣੋ, ਵਿਵਾਦ ਹੋਇਆ, ਚੋਣ ਨਿਸ਼ਾਨ ਗਲਤ ਆ ਨਾ।
ਇੱਕ ਸੈਕਿੰਡ ਸਰ, ਉਹਨਾਂ ਨੂੰ ਬੁਲਾ ਲੈਣ ਦਿਓ, ਪ੍ਰੈਜ਼ਾਈਡਿੰਗ ਅਫਸਰ ਜਿਹੜੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ
ਬਾਹਰ ਬਾਹਰ ਬੁਲਾ ਦਿਓ ਫਿਰ ਉਹਨਾਂ ਨੂੰ।
ਇਹਨਾਂ ਰਾਤੀ ਸਾਨੂੰ ਉਹ ਬੈਲਟ ਪੇਪਰ ਤੇ ਸਾਡਾ ਉਹ ਡੱਬਾ ਹੀ ਨਹੀਂ ਘੱਲਿਆ। ਜਿਹੜਾ ਐਸਡੀਐਮ ਆ, ਇਹ ਰਲਿਆ ਦੂਜੀ ਪਾਰਟੀ ਨਾਲ, ਵਿਰੋਧੀ ਪਾਰਟੀ ਨਾਲ ਰਲੇ ਐਸਡੀਐਮ ਸਾਹਿਬ। ਹੁਣ ਚੋਣ ਨਿਸ਼ਾਨ ਜਿਹੜਾ ਸੁਖਵਿੰਦਰ ਕੌਰ ਦਾ ਨਾਂ ਥੱਲੇ ਲਿਖਿਆ ਨਾ ਤੇ ਉੱਤੇ ਤੱਕੜੀ ਦਾ ਨਿਸ਼ਾਨ ਆ, ਝਾੜੂ ਦਾ ਨਿਸ਼ਾਨ ਨਹੀਂ। ਇਹਨਾਂ ਹੁਣ ਉਹ ਤੋਂ ਪੈਸੇ ਪੂਸੇ ਖਾਦੇ ਆ ਤੇ ਇਹ ਸਾਨੂੰ ਖਰਾਬ ਕਰਨ ਡਿਆ, ਸਾਡੀ ਜਨਤਾ ਸਾਰੀ ਖਰਾਬ ਹੋਈ ਆ।
ਜਿਹੜੀਆਂ ਪੰਚਾਇਤ ਸਮਿਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਸ਼ੁਰੂਆਤ ਜਿਹੜੀ ਆ ਕੁਝ ਸਮੇਂ ਤੱਕ ਹੋਵੇਗੀ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜੀਆਂ ਨੇ ਉਹ ਵੋਟਾਂ ਪੈਣੀਆਂ ਨੇ। ਜੇਕਰ ਗੱਲ ਅੰਮ੍ਰਿਤਸਰ ਦੀ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇਹਨਾਂ ਵੋਟਾਂ ਨੂੰ ਲੈ ਕੇ ਤਿਆਰੀ ਜਿਹੜੀ ਆ ਉਹ ਪੂਰੀ ਕਰ ਲਈ ਗਈ ਹੈ। ਇਸ ਵਕਤ ਖਾਲਸਾ ਸਰਕਾਰੀ ਸਕੂਲ ਦੇ ਬਾਹਰ ਜਿਹੜਾ ਉਹ ਮੌਜੂਦਾ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਖਾਲਸਾ ਸਰਕਾਰੀ ਸਕੂਲ ਦੇ ਬਾਹਰ ਆ, ਜਿੱਥੇ ਅੱਠ ਵਜੇ ਜਿਹੜੀ ਆ ਪੋਲਿੰਗ ਸ਼ੁਰੂ ਹੋਵੇਗੀ ਔਰ ਸ਼ਾਮੀ ਚਾਰ ਵਜੇ ਤੱਕ ਜਿਹੜੀਆਂ ਉਹ ਵੋਟਾਂ ਪੈਣਗੀਆਂ। ਤਸਵੀਰਾਂ ਅੰਦਰ ਦੀਆਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਅੰਦਰ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਪ੍ਰਬੰਧ ਕੀਤੇ ਗਏ ਨੇ। ਫਿਲਹਾਲ ਅੱਠ ਵਜੇ ਚੋਣ ਚੋਣਾਂ ਦੀ ਜਿਹੜੀ ਸ਼ੁਰੂਆਤ ਹੋਣੀ ਹੈ, ਸ਼ਾਮ ਚਾਰ ਵਜੇ ਤੱਕ ਜਿਹੜੀਆਂ ਨੇ ਇਹ ਵੋਟਾਂ ਪੈਣੀਆਂ ਨੇ। ਤਸਵੀਰਾਂ ਪੋਲਿੰਗ ਬੂਥ ਦੀਆਂ ਅੰਦਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ, ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਅੱਠ ਵਜੇ ਪੂਰੇ ਪੋਲਿੰਗ ਜਿਹੜੀ ਆ ਉਹ ਸ਼ੁਰੂ ਹੋਵੇਗੀ। ਪਰ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੇ ਇਲਜ਼ਾਮ ਜਿਹੜੇ ਉਹ ਜ਼ਰੂਰ ਲਗਾਏ ਗਏ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਕਿ ਸਾਡੇ ਨਾਲ ਬੈਲਟ ਪੇਪਰ ਦੇ ਵਿੱਚ ਧੋਖਾ ਕੀਤਾ। ਮੌਜੂਦ ਨੇ ਸਾਡਾ ਉਮੀਦਵਾਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕਵਲਜੀਤ ਸਿੰਘ ਮੋਨੂ ਆ ਜੀ। ਮੈਂ ਆਮ ਪਾਰਟੀ ਦਾ ਵਰਕਰ ਆ ਤੇ ਪਹਿਲਾਂ ਵੀ ਆਪਾਂ ਸਰਪੰਚੀ ਦੀ ਇਲੈਕਸ਼ਨ ਲੜੀ ਆਮ ਪਾਰਟੀ ਵੱਲੋਂ ਤੇ ਹੁਣ ਵੀ ਸਾਰਾ ਮੇਰੇ ਵਾਈਫ ਖਲੋਤੇ ਸੁਖਿੰਦਰ ਸਿੰਘ, ਖਾਸੇ ਪਿੰਡ ਤੋਂ ਜ਼ੋਨ ਨੰਬਰ ਅੱਠ ਤੇ ਚੋ ਪੀ ਝਾੜੂ ਵੱਲੋਂ ਖਲੋਤੇ ਨੇ, ਬਲਾਕ ਸਮਿਤੀ ਮੈਂਬਰ, ਬਲਾਕ ਸਮਿਤੀ ਮੈਂਬਰ ਖਲੋਤੇ ਸਰ। ਇੱਕ ਨਾ ਅਮਨਦੀਪ ਸਿੰਘ ਹੈਗਾ ਆ ਟੀਚਰ, ਕੋਈ ਪ੍ਰੀ ਐਕਟਿੰਗ ਅਫਸਰ ਆ।
ਅੱਛਾ ਜੀ।
ਉਹ ਪਹਿਲਾਂ ਸਾਨੂੰ ਫੋਨ ਕਰਦਾ ਰਿਹਾ। ਪਹਿਲਾਂ ਤੇ ਸਰ ਸਾਨੂੰ ਰਾਤੀ ਡੱਬਾ ਨਹੀਂ ਦੇ ਗਿਆ, ਡੱਬਾ ਤੜਕੇ ਫੜਾ ਗਿਆ, ਨਾ ਬੈਲਟ ਪੇਪਰ ਦੇ ਗਿਆ। ਸਰ ਉਹ ਦੋ ਵਜੇ ਸ਼ਰਾਬ ਨਾਲ ਰੱਜਿਆ ਸੀ, ਅਸੀਂ ਫੋਨ ਕਰਦੇ ਰਹੇ ਵੀ ਬੈਲਟ ਦੇ ਪੇਪਰ ਦੇ ਕੇ ਜਾਓ। ਸਰਪੰਚ ਸਾਹਿਬ ਵੀ ਫੋਨ ਕਰਦੇ ਰਹੇ ਆ, ਸਾਰੇ ਅਫਸਰਾਂ ਦੀ ਨੌਲੇਜ ਵੀ ਲਿਆਂਦਾ, ਐਸਡੀਐਮ ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ ਕਿ ਸਰ ਸਾਨੂੰ ਬੈਲਟ ਪੇਪਰ ਨਹੀਂ ਦੇ ਗਿਆ। ਸਿਰਫ ਬਲਾਕ ਸਮਿਤੀ ਬਲਾਕ ਸਮਿਤੀ ਮੈਂਬਰ ਦਾ, ਜ਼ਿਲ੍ਹਾ ਪ੍ਰੀਸ਼ਦ ਦਾ ਦੇ ਗਏ ਡੱਬਾ। ਇੱਕ ਡੱਬਾ ਇਹਨਾਂ ਨੂੰ ਦੱਸੋ ਕਿੱਥੇ ਚੇਤਾ ਭੁੱਲ ਗਿਆ। ਜੇ ਹੁਣ ਮਾਰਨਿੰਗ ਤੜਕੇ ਉਹ ਫੜਾ ਕੇ ਗਿਆ ਹੀ ਗਿਆ ਆ ਤੇ ਸਰ ਸਾਡਾ ਚੋਣ ਨਿਸ਼ਾਨ ਝਾੜੂ ਦੇ ਮੰਡੇ ਉੱਤੇ ਤੱਕੜੀ ਆ ਗਿਆ ਆ।
ਬਲਕਿ ਤੁਹਾਡਾ ਜਿਹੜਾ ਨਾਮ ਆ ਉਹਦੇ ਅੱਗੇ ਚੋਣ ਨਿਸ਼ਾਨ ਝਾੜੂ ਹੋਣਾ ਚਾਹੀਦਾ ਸੀ, ਤੱਕੜੀ ਆ ਰਿਹਾ।
ਤੱਕੜੀ ਆ ਗਿਆ ਤੇ ਵਾਈਫ ਦਾ ਨਾਮ ਸਹੀ ਆ ਸੁਖਵਿੰਦਰ ਕੌਰ, ਤੱਕੜੀ ਦਾ ਨਿਸ਼ਾਨ ਹੈ ਸਰ। ਉਹ ਜਿਹੜਾ ਅਮਨਦੀਪ ਆ ਸਰ, ਉਹ ਹੈਗਾ ਇਥੋਂ ਖੰਡ ਵਾਲੇ ਦਾ ਕੋਈ ਦੱਸਦਾ ਸੀ, ਉਹ ਸ਼ਰਾਬ ਪੀਂਦਾ, ਰਾਤੀ ਵੀ ਰੱਜਿਆ ਸੀ ਸਰ। ਉਹਦੀ ਬਿਲਕੁਲ ਮੇਰੇ ਫੋਨ 'ਚ ਰਿਕਾਰਡਿੰਗ ਪਈ ਆ। ਹੁਣ ਵੀ ਕਹਿੰਦੇ ਆ ਘੜੀ ਕੁ ਨੂੰ ਆਂਦਾ ਮੈਂ ਆ ਜਾਣਾ, ਵੋਟਾਂ ਕੋਈ ਗੱਲ ਨਹੀਂ ਪੈਣ ਦੋ, ਮੈਂ ਘੜੀ ਕੁ ਨੂੰ ਨੌ ਵਜੇ ਆ ਜਾਣਾ, ਅੱਠ ਵਜੇ ਸਰ ਵੋਟਾਂ ਲੋਕਾਂ ਪਾ ਕੇ ਕੰਮਾਂ ਕਾਰਾਂ ਤੇ ਵੀ ਜਾਣਾ।
ਨਹੀਂ, ਜਿਹੜਾ ਬੈਲਟ ਪੇਪਰ ਬਣਾਇਆ ਗਿਆ ਉਹਦੇ ਵਿੱਚ ਤੱਕੜੀ ਦਾ ਨਿਸ਼ਾਨ ਹੈ ਹੀ ਨਹੀਂਗਾ।
ਨਹੀਂ ਸਰ, ਹੈਗਾ ਨਹੀਂ ਤੱਕੜੀ ਦਾ ਨਿਸ਼ਾਨ। ਕਿਸੇ ਉਮੀਦਵਾਰ ਨੇ ਫਾਰਮ ਨਹੀਂ ਭਰੇ, ਨਾ ਤੱਕੜੀ ਨਾ ਕਾਂਗਰਸੀ।
ਅੱਛਾ।
ਸਿਰਫ ਇੱਕ ਆਜ਼ਾਦ ਵੀਰਵਾਰ ਖਲੋਤਾ, ਉਹਦਾ ਆਟੋ ਆ ਤੇ ਮੇਰੀ ਵਾਈਫ ਖਲੋਤੇ, ਉਹਨਾਂ ਦਾ ਚੋਣ ਨਿਸ਼ਾਨ ਝਾੜੂ ਆ। ਬਕਾਇਦਾ ਸਾਨੂੰ ਸਰਕਾਰ ਵੱਲੋਂ ਸੀਟ ਮਿਲੀ ਆ, ਸੀਟ ਮਿਲੀ ਆ।
ਵੀ ਜਿਹੜਾ ਰਜਿਸਟਰਡ
ਇਹੋ ਇੰਨੇ ਸਾਡੀਆਂ ਫਾਈਲਾਂ ਜਮ੍ਹਾਂ ਕੀਤੀਆਂ, ਇਹਨੇ ਸਾਰਾ ਅ, ਕੀਤਾ ਆ। ਸਾਡੇ ਪਿੰਡ ਦਾ ਸਰ ਇੱਕ ਮਾਸਟਰ ਆ ਰਜਿੰਦਰ ਸਿੰਘ, ਉਹ ਬੀਐਲਓ ਵੀ ਸਾਡੇ ਪਿੰਡ ਦਾ। ਪਿਛਲੀ ਵਾਰ ਵੀ ਸਾਡੀਆਂ ਵੈਟਾਂ ਵੂਟਾਂ ਚੇਂਜ ਕਰਦਾ, ਉਹ ਵੀ ਟੀਚਰ ਆ, ਇੱਕ ਟੀਚਰ ਆ, ਉਹਦਾ ਇਹ ਦੋਸਤ ਆ। ਸਾਨੂੰ ਬਾਅਦ 'ਚ ਹੁਣ ਪਤਾ ਲੱਗਾ ਵੀ ਉਹਦਾ ਦੋਸਤ ਆ ਇਹ। ਇਹ ਸਾਰਾ ਸਾਰੇ ਪੈਸੇ ਚੁੱਕ ਗਏ ਜੋ ਐਸਡੀਐਮ ਸਾਹਿਬ ਵੀ ਇਹਨਾਂ ਨਾਲ ਰਲੇ ਜੋ।
ਪਰ ਪਰ ਬੈਲਟ ਬੈਲਟ ਪੇਪਰ ਜਿਹੜੇ ਨੇ ਉਹ ਤਾਂ ਇੱਕੋ ਜਗ੍ਹਾ ਤੋਂ ਪ੍ਰਿੰਟ ਹੋ ਕੇ ਆਉਂਦੇ, ਇੱਕੋ ਜਗ੍ਹਾ ਛਪ ਕੇ ਆਉਂਦੇ ਨੇ, ਤੇ ਇਹ 'ਚ ਬੈਲਟ ਪੇਪਰ ਦੀ ਗਲਤੀ ਮੰਨਦੇ ਹੋ ਜਾਂ ਫਿਰ ਇਹਨਾਂ ਦੀ ਗਲਤੀ ਮੰਨਦੇ ਹੋ ਵੀ ਇਹਨਾਂ ਵੱਲੋਂ ਰਲ- ਮਿਲੀ ਭੁਗਤਣਾ ਕੀਤਾ ਗਿਆ?
ਸਰ ਇਹ ਮਿਲੀ ਭੁਗਤਣਾ ਸਰ ਕੀਤਾ ਹੋਇਆ ਆ। ਸਾਰਾ ਸਾਡੇ ਕੋਲ ਰਿਕਾਰਡਿੰਗਾਂ ਪਈਆਂ ਬੈਲਟ ਪੇਪਰਾਂ ਦੇ ਚੋਣ ਨਿਸ਼ਾਨ, ਤੁਸੀਂ ਆ ਵੇਖ ਲਓ ਵੀ ਗਲਤ ਹੋਏ।
ਆ ਬੈਲਟ ਪੇਪਰ ਦੀ ਬੈਲਟ ਪੇਪਰ ਦੀ ਅਮਨ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਇੱਕ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਬੈਲਟ ਪੇਪਰ ਨੇ ਉਹਨਾਂ ਦੇ ਉੱਪਰ ਚੋਣ ਨਿਸ਼ਾਨ ਗਲਤ ਆ। ਦੇਖੋ, ਸੁਖਵਿੰਦਰ ਕੌਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਆ, ਪਰ ਉਹਨਾਂ ਸਾਹਮਣੇ ਚੋਣ ਨਿਸ਼ਾਨ ਜਿਹੜਾ ਉਹ ਤੱਕੜੀ ਛਾਪ ਦਿੱਤਾ ਗਿਆ। ਪਰ ਇੱਕ ਉਮੀਦਵਾਰ ਨੇ ਸੁਰਿੰਦਰ ਕੌਰ ਜਿਹੜੇ ਕਿ ਆਜ਼ਾਦ ਜਿਹੜੇ ਆ ਚੋਣ ਲੜ ਰਹੇ ਨੇ। ਦੇਖੋ ਤੁਸੀਂ ਤਸਵੀਰ ਜਿਹੜੀ ਹੈ ਤੁਹਾਡੇ ਸਾਹਮਣੇ ਆ ਕਿ ਕਿਸ ਤਰ੍ਹਾਂ ਦੇ ਨਾਲ ਸੁਖਵਿੰਦਰ ਕੌਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਜਿੱਥੇ ਕਿ ਝਾੜੂ ਦਾ ਚੋਣ ਨਿਸ਼ਾਨ ਹੋਣਾ ਚਾਹੀਦਾ ਸੀਗਾ, ਉੱਥੇ ਤੱਕੜੀ ਦਾ ਚੋਣ ਨਿਸ਼ਾਨ ਜਿਹੜਾ ਉਹ ਦੇ ਦਿੱਤਾ ਗਿਆ। ਇਸ ਸੰਬੰਧ ਵਿੱਚ ਹੁਣ ਤੁਸੀਂ ਸ਼ਿਕਾਇਤ ਕਿਹਨੂੰ ਕੀਤੀ ਹੈ?
ਸਰ ਇਹ ਵਕਤ ਸਾਡੇ ਸਰਪੰਚ ਸਾਹਿਬ ਵੀ ਸਾਰੇ ਆ ਰਹੇ ਖਾਸੇ ਬਾਜ਼ਾਰ ਦੇ। ਅਸੀਂ ਇੰਨੇ ਦਿਨ ਤੋਂ ਸਾਰਾ ਹਫਤਾ ਹੋ ਗਿਆ ਚੋਣ ਪ੍ਰਚਾਰ ਕਰ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਸਾਡੇ ਬੋਰਡ ਬੋਰਡ ਬੈਨਰ ਵੇਖੋ, ਗੱਡੀਆਂ ਤੇ ਵੇਖੋ ਪਿਛਾ ਜਾ ਰਹੇ ਹਾਂ, ਵਰਕਰੀ ਕਰ ਰਹੇ ਹਾਂ। ਤੇ ਇਹ ਸਾਰਾ ਜਿਹੜਾ ਅਮਨਪ੍ਰੀਤ ਮਿਲੀ ਭੁਗਤ ਨਾਲ, ਇਹਦਾ ਦੋਸਤ ਆ ਬੀਐਲਓ ਸਾਡੇ ਪਿੰਡ ਦਾ ਖਾਸਾ ਰਜਿੰਦਰ ਸਿੰਘ, ਐਸਡੀਐਮ ਨਾਲ ਰਲਿਆ ਹੋਇਆ। ਇਹ ਸਾਰੇ ਬੰਦੇ ਰਲੇ, ਰਾਤੀ ਸਾਰਾ ਸਾਡਾ ਫੋਨ ਨਹੀਂ ਚੁੱਕਦੇ ਰਹੇ।
ਨਹੀਂ, ਅੰਦਰ ਹੁਣ ਕੋਈ ਪ੍ਰੈਜ਼ਾਈਡਿੰਗ ਅਫਸਰ ਮੌਜੂਦ ਹੈਗਾ? ਕੋਈ ਆਇਆ ਇੱਥੇ?
ਹਾਂਜੀ ਹਾਂਜੀ ਸਰ, ਸਟਾਫ ਇਹਨਾਂ ਦਾ ਬਿੱਟਾ ਵੋਟਾਂ ਪਾਉਣ ਲੱਗੇ ਸੀ ਤੇ ਅਸੀਂ ਵੋਟਾਂ ਦਾ ਵਿਰੋਧ ਕਰਦੇ ਹਾਂ, ਅਸੀਂ ਵੋਟ ਨਹੀਂ ਪੈਣ ਦੇਣੀ ਸਰ। ਸਾਡੇ ਪਹਿਲਾਂ ਸਹੀ ਕਰ ਕੀਤਾ ਜਾਵੇ। ਇਹ ਤੇ ਸਰ ਇੱਕ ਅੱਧੀ ਵੋਟ ਆ- ਉਹ ਆਜ਼ਾਦ ਨੂੰ ਪੈ ਗਈ, ਤੁਹਾਨੂੰ ਜਿੱਤ ਜਾਣਾ ਸਰ।
ਬੈਲਟ ਪੇਪਰ ਦੀ ਤਸਵੀਰ ਜਿਹੜੀ ਇੱਕ ਵਾਰੀ ਸਾਡੇ ਨਾਲ ਅ, ਸਾਂਝੀ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ।
ਸਾਡੇ ਆਓ ਆਓ ਸਰ।
ਭਾਜੀ, ਪਤਾ ਕੀ ਗੱਲ, ਵਿਵਾਦ ਹੋਇਆ, ਦੇਖੋ ਮੇਰੀ ਗੱਲ ਸੁਣੋ, ਵਿਵਾਦ ਹੋਇਆ, ਚੋਣ ਨਿਸ਼ਾਨ ਗਲਤ ਆ ਨਾ ਅਗਲੇ ਪਾਸੇ।
ਉਹ ਸਰ ਪੁੱਛਣ ਦੀ ਚੋਣ ਨਿਸ਼ਾਨ ਨਹੀਂ ਸਰ, ਅਸੀਂ ਕੋਈ ਕਰਨੇ ਧੱਕਾ ਸਰ?
ਇੱਕ ਸੈਕਿੰਡ ਸਰ, ਉਹਨਾਂ ਨੂੰ ਬੁਲਾ ਲੈਣ ਦਿਓ। ਪ੍ਰੈਜ਼ਾਈਡਿੰਗ ਅਫਸਰ ਜਿਹੜੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ
ਤੁਸੀਂ ਬਾਹਰ
ਇਹ ਤੇ ਸਟਾਫ ਅੱਗੇ ਸਾਰਾ
ਪੁੱਛ ਲਓ।
ਬਾਹਰ ਬੁਲਾ ਦਿਓ ਫਿਰ ਉਹਨਾਂ
ਸਰ,
ਲਾਇਆ ਹੋਇਆ
ਨੂੰ, ਬੈਲਟ ਪੇਪਰ ਦੇ ਸਮੇਤ ਇੱਕ ਵਾਰੀ ਬਾਹਰ ਬੁਲਾ ਦਿਓ।
ਬਾਹਰ ਬੁਲਾ ਦੇਣਾ, ਦੋ ਮਿੰਟ ਇੱਥੇ ਤੁਸੀਂ ਵੇਟ ਤੁਸੀਂ ਇੱਕ ਵਾਰੀ ਵੇਟ ਕਰੋ,
ਜਿਹੜਾ ਸਾਰਾ ਸਟਾਫ
ਹਾਂ, ਇੱਥੇ ਵੇਟ ਕਰ ਲੈਂਦੇ ਆ, ਬੈਲਟ ਪੇਪਰ ਦੇ ਸਮੇਤ ਬਾਹਰ ਭੇਜ ਦਿਓ।
ਇੱਕ ਵਾਰੀ ਵੇਟ ਕਰੋ।
ਹਾਂਜੀ ਸਰ, ਕੀ ਨਾਂ ਜੀ?
ਨਰਵੈਲ ਸਿੰਘ ਸਰਪੰਚ ਕੁਰਮਣੀਆਂ ਤੋਂ।
ਸਰਪੰਚ ਸਾਹਿਬ, ਕੀ ਅ, ਗੱਲ ਆ? ਕਹਿੰਦੇ ਕਿ ਜਿਹੜਾ ਝਾੜੂ ਝਾੜੂ ਦਾ ਚੋਣ ਨਿਸ਼ਾਨ ਸੀ, ਮੈਂ ਵੀ ਦੇਖਿਆ ਕਿ ਅੱਗੇ ਉਹ ਝਾੜੂ ਦਾ ਨਿਸ਼ਾਨ ਹੋਣ ਦੀ ਬਜਾਏ ਤੱਕੜੀ ਦਾ ਆ ਗਿਆ ਅਗਲੇ ਪਾਸੇ।
ਪਹਿਲੋਂ ਇਹਨਾਂ ਰਾਤੀ ਸਾਨੂੰ ਉਹ ਬੈਲਟ ਪੇਪਰ ਤੇ ਸਾਡਾ ਉਹ ਡੱਬਾ ਹੀ ਨਹੀਂ ਘੱਲਿਆ ਜਿਹੜਾ ਐਸਡੀਐਮ ਆ। ਇਹ ਰਲਿਆ ਦੂਜੀ ਪਾਰਟੀ ਨਾਲ, ਵਿਰੋਧੀ ਪਾਰਟੀ ਨਾਲ ਰਲੇ ਆ ਐਸਡੀਐਮ ਸਾਹਿਬ, ਤੇ ਐਸਡੀਐਮ ਦੇ ਕਰਿੰਦੇ ਵੀ ਰਲੇ ਆ। ਤੇ ਆ ਰਾਤੀ ਸਾਡਾ ਡੱਬਾ ਨਹੀਂ, ਤਿੰਨ ਵਜੇ ਡੱਬਾ ਦੇ ਕੇ ਗਏ। ਤੇ ਹੁਣ ਚੋਣ ਨਿਸ਼ਾਨ ਜਿਹੜਾ ਸੁਖਵਿੰਦਰ ਕੌਰ ਦਾ ਨਾਲ ਥੱਲੇ ਲਿਖਿਆ ਨਾ- ਤੇ ਉੱਤੇ ਤੱਕੜੀ ਦਾ ਨਿਸ਼ਾਨ ਆ, ਝਾੜੂ ਦਾ ਨਿਸ਼ਾਨ ਨਹੀਂ। ਜਿਹੜਾ ਟੈਂਪੂ ਆਜ਼ਾਦ ਖਲੋਤਾ, ਉਹਦਾ ਟੈਂਪੂ ਦਾ ਹਰ ਥਾਂ ਨਿਸ਼ਾਨ ਆ, ਤੇ ਸਾਡੇ ਅਹ, ਜਿਹੜਾ ਝਾੜੂ ਦਾ ਨਿਸ਼ਾਨ ਸੀ ਉਹਦੀ ਥਾਂ ਤੇ ਤੱਕੜੀ ਦਾ ਨਿਸ਼ਾਨ ਦਿੱਤਾ। ਇਹ ਜਿਹੜੇ ਰਲੇ ਆ ਤੇ ਉਹ ਝਾੜੂ ਵਾਲੇ ਨਾਲ ਰਲੇ ਆ, ਦੂਜੇ ਨਾਲ ਰਲੇ ਆ, ਟੈਂਪੂ ਵਾਲੇ ਨਾਲ, ਆਜ਼ਾਦ ਨਾਲ ਰਲੇ ਆ। ਇਹਨਾਂ ਹੁਣ ਉਹ ਤੋਂ ਪੈਸੇ ਪੂਸੇ ਖਾਦੇ ਆ ਤੇ ਇਹ ਸਾਨੂੰ ਖਰਾਬ ਕਰਨ ਡਿਆ। ਸਾਡੀ ਜਨਤਾ ਸਾਰੀ ਖਰਾਬ ਹੋਈ ਆ ਤੇ ਸਾਰਾ ਐਸਡੀਐਮ ਦਾ ਕਸੂਰ ਆ ਜੀ। ਇਹ ਐਸਡੀਐਮ ਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ।
ਠੀਕ ਆ ਜੀ, ਅਸੀਂ ਚੋਣ ਕਮਿਸ਼ਨ ਨੂੰ ਕਹਿੰਦੇ ਆ ਤੇ ਐਸਡੀਐਮ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ।
ਗੇਲੀ ਨਾ ਸਰ।
ਇਹਨੇ ਸਾਡੇ ਨਾਲ ਜੋ ਕੀਤਾ, ਫਰਾਡ ਕੀਤਾ ਸਾਡੇ ਨਾਲ।
ਪਤਾ ਕੀ, ਉਹਨਾਂ ਦੀ ਤੁਸੀਂ ਜਾਂਦੇ ਫਿਰ ਉਹ ਕਹਿੰਦੇ ਵੀ ਅਸੀਂ ਨਹੀਂ ਅਜੇ ਗੱਲ ਕਰ ਸਕਦੇ, ਤੁਸੀਂ ਸਾਡੇ ਸੀਨੀਅਰ ਜਿਹੜੇ ਵੀ ਉਹਨਾਂ ਨਾਲ ਗੱਲ ਕਰ ਲਓ, ਸੀਨੀਅਰ ਅਧਿਕਾਰੀਆਂ ਨਾਲ।
ਨਹੀਂ, ਇੱਥੇ ਤਾਂ ਇੰਚਾਰਜ ਉਹੀ ਨੇ ਨਾ?
ਨਹੀਂ, ਉਹ ਤਾਂ ਇੰਚਾਰਜ ਹੈਗੇ, ਬਟ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਸਾਡੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰ ਲਓ, ਅਸੀਂ ਸਿਰਫ ਪੋਲਿੰਗ ਕਰਾਉਣ ਆਏ ਹਾਂ ਤੇ ਪੋਲਿੰਗ ਕਰਵਾ ਰਹੇ ਹਾਂ।
ਨਹੀਂ, ਸਿਰਫ ਪੋਲਿੰਗ ਤੇ ਤਾਂ ਹੀ ਕਰਵਾਉਣਗੇ ਨਾ ਭਾਜੀ ਜੇ ਪ੍ਰੋਪਰ ਅੱਗੇ ਬੈਲਟ ਪੇਪਰ ਤੇ ਨਿਸ਼ਾਨ ਹੋਣਗੇ ਜਿਹੜਾ ਉਮੀਦਵਾਰ ਖੜਾ ਹੋਇਆ।
ਪੋਲਿੰਗ ਸ਼ੁਰੂ ਕਰਵਾਓ।
ਜਦੋਂ ਬੈਲਟ ਪੇਪਰ ਤੇ ਨਿਸ਼ਾਨ ਹੀ ਉਹਨਾਂ ਦਾ ਹੈ ਨਹੀਂ ਤੇ ਫਿਰ VOTING ਕਿਵੇਂ ਹੋ ਜੂਗੀ ਜੀ?
ਕੋਈ ਵੀ ਜਿਹੜੇ ਅਧਿਕਾਰੀ ਆਪਣੇ ਸੀਨੀਅਰ ਹੈਗੇ ਨਾ, ਤੇ ਉੱਪਰ ਉਹਨਾਂ ਨਾਲ ਤੁਸੀਂ ਗੱਲ ਕਰ ਲਓ ਇੱਕ ਵਾਰੀ।
ਬਿਲਕੁਲ, ਜਿਹੜੇ ਇਸ ਵਕਤ ਇੰਚਾਰਜ ਨੇ ਉਹ ਗੱਲਬਾਤ ਕਰਨ ਲਈ ਤਿਆਰ ਹੀ ਨਹੀਂ ਹੈ, ਕਿਉਂਕਿ ਅਮਨ ਦੇਖੋ, ਇਹ ਸਭ ਤੋਂ ਵੱਡੀ ਗੱਲ ਕਿ ਜਿਵੇਂ ਮੈਂ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਤੱਕੜੀ ਦਾ ਚੋਣ ਨਿਸ਼ਾਨ ਅਗਲੇ ਪਾਸੇ ਆਇਆ, ਪਰ ਅੰਦਰ ਜਿਹੜੇ ਇੰਚਾਰਜ ਨੇ, ਜਿਹੜੇ ਇੱਥੇ ਬੂਥ ਦੇ ਇੰਚਾਰਜ ਬਣਾਏ ਗਏ ਨੇ, ਤਰਵੰਜਾ ਨੰਬਰ ਬੂਥ ਆ, ਉਹ ਬਾਹਰ ਆ ਕੇ ਗੱਲ ਕਰਨ ਲਈ ਕ- ਮਤਲਬ ਤਿਆਰ ਹੀ ਨਹੀਂ ਨੇ। ਇੱਥੇ ਬੀਐਲਓ ਦਲਬੀਰ ਕੌਰ ਜਿਹੜੇ ਨੇ ਉਹ ਸ਼ਾਇਦ ਜਿਹੜੇ ਆ ਉਹ ਅੰਦਰ ਮੌਜੂਦ ਨੇ, ਪਰ ਬਾਹਰ ਆ ਕੇ ਗੱਲਬਾਤ ਕਰ ਲਈ ਕੋਈ ਬੈਲਟ ਪੇਪਰ ਦੇ ਵਿੱਚ ਹੇਰਾਫੇਰੀ ਦਾ ਇਲਜ਼ਾਮ ਲੱਗਾ, ਇਸ ਕਰਕੇ ਸੀਨੀਅਰ ਅਧਿਕਾਰੀਆਂ ਦਾ ਇਹ ਫਰਜ਼ ਬਣਦਾ ਕਿ ਉਹ ਆ ਕੇ ਗੱਲ ਕਰਨ, ਪਰ ਉਹ ਗੱਲਬਾਤ ਕਰਨ ਲਈ ਤਿਆਰ ਹੀ ਨਹੀਂ ਹੈ। ਪਰ ਸਰ ਦੇਖੋ, ਉਮੀਦਵਾਰ ਬਾਹਰ ਖੜੇ ਆ, ਲੋਕਾਂ ਵੋਟ ਪਾਉਣ ਆਉਣਾ, ਫਿਰ ਕਿਵੇਂ ਵੋਟ ਪਾਉਣ?
ਕੋਈ ਗੱਲ ਨਹੀਂ, ਆ ਰਹੇ ਨੇ ਬਾਹਰ, ਉਹਨੂੰ ਬੁਲਾ ਦਿੰਦੇ ਨੇ।
ਹਾਂ, ਬਿਲਕੁਲ ਬਿਲਕੁਲ, ਐਸਡੀਐਮ ਦੇ ਨਾਲ ਜਿਹੜੇ ਆ ਔਰ ਮਿਲੀ ਭੁਗਤ ਹੋਣ ਦੇ ਇਲਜ਼ਾਮ ਲੱਗੇ ਨੇ। ਆਜ਼ਾਦ ਉਮੀਦਵਾਰ ਇੱਕ ਖੜਾ ਹੋਇਆ ਜਿਸ ਦਾ ਚੋਣ ਨਿਸ਼ਾਨ ਆਟੋ ਜਿਹੜਾ ਦੱਸਿਆ ਜਾ ਰਿਹਾ, ਔਰ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਜਿਹੜਾ ਇਲਜ਼ਾਮ ਲਗਾਏ ਗਏ ਕਿ ਉਹ ਜਿਹੜੇ ਆ ਨਾਲ ਰਲੇ ਹੋਏ ਨੇ, ਜਿਸ ਦੇ ਚੱਲਦਿਆਂ ਅ, ਅ, ਜਿਹੜੀ ਆ ਬੈਲਟ ਪੇਪਰ ਦੇ ਵਿੱਚ ਉਹਨਾਂ ਦੇ ਚੋਣ ਨਿਸ਼ਾਨ, ਮੈਂ ਤਸਵੀਰ ਵੀ ਜਿਵੇਂ ਤੁਹਾਨੂੰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਇੱਕ ਵਾਰ ਫੇਰ ਉਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਦੇ ਨਾਲ ਉਮੀਦਵਾਰ ਸੁਖਵਿੰਦਰ ਕੌਰ ਜਿਹੜਾ ਉਹ ਅ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪਰ ਉਹਨਾਂ ਦੇ ਚੋਣ ਨਿਸ਼ਾਨ ਦੇ ਸਾਹਮਣੇ ਜਿਹੜਾ ਜਦਕਿ ਝਾੜੂ ਦਾ ਚੋਣ ਨਿਸ਼ਾਨ ਹੋਣਾ ਚਾਹੀਦਾ ਸੀ, ਤਾਂ ਉਹ ਚੋਣ ਨਿਸ਼ਾਨ ਜਿਹੜਾ ਇਸ ਵਕਤ ਤੱਕੜੀ ਦਾ ਜਿਹੜਾ ਉਹ ਨਜ਼ਰ ਆ ਰਿਹਾ। ਅਮਨ ਦੇਖੋ ਤੁਸੀਂ ਤਸਵੀਰ ਦੇ ਵਿੱਚ ਵੀ ਉਹ ਸੁਖਵਿੰਦਰ ਕੌਰ ਜਿਹੜੇ ਉਮੀਦਵਾਰ ਨੇ ਔਰ ਦੂਸਰੇ ਪਾਸੇ ਤੱਕੜੀ ਦਾ ਚੋਣ ਨਿਸ਼ਾਨ ਜਿਹੜਾ ਉਹ ਬਣਿਆ ਹੋਇਆ, ਔਰ ਥੱਲੇ ਸੁਰਿੰਦਰ ਕੌਰ ਨੇ ਜਿਨ੍ਹਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਆਟੋ ਆ। ਪਰ ਅੰਦਰ ਕੋਈ ਵੀ ਜਿਹੜਾ ਅਫਸਰ ਆ, ਜਿਹੜੇ ਜਿਸ ਦੀ ਡਿਊਟੀ ਜਿਹੜੀ ਅੰਦਰ ਲੱਗੀ ਹੋਈ, ਜਿਹੜਾ ਅੰਦਰ ਇੰਚਾਰਜ ਆ, ਉਹ ਬਾਹਰ ਆ ਕੇ ਗੱਲ ਕਰ। ਸਰ, ਇਹ ਅਮਨਦੀਪ ਸ਼ਰਮਾ ਜੀ। ਹਾਂਜੀ ਸਰ, ਇਹ ਗੱਲ ਇਸ ਤਰ੍ਹਾਂ ਕਿ ਅ, ਅ, Rozana Spokesman ਤੋਂ ਗੱਲ ਕਰ ਰਹੇ ਹਾਂ, ਔਰ ਇੱਥੇ ਖਾਸੇ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਉਮੀਦਵਾਰ ਦਾ ਨਾਮ ਸੁਖਵਿੰਦਰ ਕੌਰ ਆ ਔਰ ਉਹਨਾਂ ਦੇ ਵ- ਜਿਹੜਾ ਚੋਣ ਨਿਸ਼ਾਨ ਆ ਬੈਲਟ ਪੇਪਰ ਦੇ ਉੱਪਰ ਝਾੜੂ ਦੀ ਬਜਾਏ ਤੱਕੜੀ ਜਿਹੜਾ ਸਾਹਮਣੇ ਆ ਗਿਆ।
ਨਹੀਂ ਜੀ, ਇਹ ਸਾਡੇ ਨਾਲ ਨਹੀਂ, ਐਸਡੀਐਮ ਸਾਹਿਬ ਨਾਲ ਗੱਲ ਕਰੋ ਜੀ ਇਹ।
ਹਾਂਜੀ, ਨਹੀਂ ਤੁਸੀਂ ਤੁਸੀਂ ਸਰ ਤੁਹਾਡੀ ਵੀ ਤਾਂ ਡਿਊਟੀ ਲੱਗੀ ਹੋਈ ਨਹੀਂ?
ਸਾਡੀ ਡਿਊਟੀ ਤਾਂ ਲੱਗੀ ਹੈ, ਪਰ ਸਾਡੀ ਡਿਊਟੀ ਇਸ ਚੀਜ਼ ਤੇ ਨਹੀਂ ਨਾ ਲੱਗੀ ਬੈਲਟ ਪੇਪਰ ਤੇ।
ਹਾਂ, ਨਹੀਂ ਫਿਰ ਹੁਣ ਜੇ ਮੰਨ ਲਓ ਵੀ ਇੱਥੇ ਬੈਲਟ ਪੇਪਰ ਹੀ ਗਲਤ ਪ੍ਰਿੰਟ ਹੋਏ ਨੇ ਤਾਂ ਫਿਰ ਹੁਣ ਕੀ ਇੱਥੇ ਚੋਣਾਂ ਹੋਣਗੀਆਂ?
ਹਾਂ। ਉਹ ਸਰ, ਮੈਂ ਕੁਛ ਨਹੀਂ ਕਹਿ ਸਕਦਾ, ਐਸਡੀਐਮ ਸਾਹਿਬ ਨਾਲ ਗੱਲ ਕਰੋ, ਉਹ ਉਹ ਦੱਸਣਗੇ ਤੁਹਾਨੂੰ।
ਅੱਛਾ, ਐਸਡੀਐਮ ਸਾਹਿਬ ਨਾਲ ਗੱਲ ਕਰੀਏ ਜੀ, ਤੁਸੀਂ ਨਹੀਂ ਦੱਸ ਸਕਦੇ?
ਹਾਂਜੀ ਹਾਂਜੀ।
ਠੀਕ ਹੈ, ਠੀਕ। ਹਾਂਜੀ ਸਰ, ਅ, ਸਰਵਨ ਸਿੰਘ ਗੱਲ ਕਰ ਰਿਹਾ ਜੀ Rozana Spokesman ਚੈਨਲ ਤੋਂ।
ਹਾਂਜੀ ਸਰ।
ਸਰ, ਇੱਥੇ ਖਾਸਾ ਬਾਜ਼ਾਰ ਦੇ ਵਿੱਚ ਜਿਹੜੀਆਂ ਉਹ ਚੋਣਾਂ ਹੋ ਰਹੀਆਂ ਨੇ, ਪਰ ਉੱਥੇ
ਹਾਂਜੀ, ਬਲਾਕ ਸੰਮਤੀ ਦੀ ਚੋਣ ਰੀਪੋਲ ਹੋਊਗੀ ਜੀ, ਉਹ ਕੈਂਸਲ ਹੋ ਗਈ।
ਹਾਂਜੀ ਹਾਂਜੀ ਤਾਂ ਸਰ ਉੱਥੇ ਜਿਹੜਾ ਦੋ ਉਮੀਦਵਾਰ ਖੜੇ ਹੋਏ ਨੇ, ਇੱਕ ਤਾਂ ਸੁਖਵਿੰਦਰ ਕੌਰ ਨੇ ਆਮ ਆਦਮੀ ਪਾਰਟੀ ਤੋਂ,
ਮੈਨੂੰ ਪਤਾ ਜੀ, ਉਹ ਜਿਹੜੀ ਬਲਾਕ ਸੰਮਤੀ ਵਾਲਾ ਨਾ, ਉਹ ਪ੍ਰਿੰਟਿੰਗ ਗਲਤ ਹੋ ਗਈ ਅਤੇ ਉੱਥੇ ਦੀ ਇਲੈਕਸ਼ਨ ਅੱਜ ਨਹੀਂ ਹੋਣੀ, ਇਕੱਲੀ ਜ਼ਿਲ੍ਹਾ ਪ੍ਰੀਸ਼ਦ ਦੀ ਹੋਊਗੀ।
ਤੇ ਉਹ ਕੈਂਸਲ ਕਰ ਦਿੱਤੀ ਗਈ ਹੈ ਸਰ ਫਿਰ ਇੱਥੋਂ ਦੀ?
ਹਾਂਜੀ ਹਾਂਜੀ।
ਠੀਕ ਹੈ ਸਰ, ਠੀਕ ਹੈ। ਹਾਂਜੀ ਭਾਜੀ, ਜਿਹੜੀ ਇਲੈਕਸ਼ਨ ਹੋਣੀ ਸੀ, ਤੁਹਾਡੇ ਕੈਂਡੀਡੇਟ ਦੇ ਅੱਗੇ ਚੋਣ ਨਿਸ਼ਾਨ ਦਾ ਤੱਕੜੀ ਆ ਗਿਆ ਸੀ ਚੋਣ ਨਿਸ਼ਾਨ, ਤੇ ਹੁਣ ਉਹ ਇਲੈਕਸ਼ਨ ਕੈਂਸਲ ਕਰ ਦਿੱਤੀ ਗਈ, ਕਿਵੇਂ ਦੇਖਦੇ?
ਸਰ, ਕੈਂਸਲ ਹੋਣੀ ਨਹੀਂ ਸੀ ਚਾਹੀਦੀ। ਅਸੀਂ ਬੜੀ ਮਿਹਨਤ ਸਰ ਕੀਤੀ, ਪ੍ਰਚਾਰ ਕੀਤਾ, ਲੋਕਾਂ ਦੇ ਕੰਮ ਕਰਦੇ ਹਾਂ, ਦਿਨ ਰਾਤ ਭੱਜੇ ਫਿਰਦੇ ਹਾਂ, ਤੇ ਸਰ ਹੋਣੀ ਨਹੀਂ ਸੀ ਚਾਹੀਦੀ। ਇਹ ਸਰ ਐਸਡੀਐਮ ਸਾਹਿਬ ਦੀ ਅਣਗਹਿਲੀ ਆ ਬਹੁਤ ਜ਼ਿਆਦਾ ਵੱਡੀ। ਤੁਹਾਡੇ ਸਾਹਮਣੇ ਕੀ ਕਰਦੇ। ਪਹਿਲਾਂ ਤੇ ਸਰ ਇਹਨਾਂ ਰਾਤ ਸਾਨੂੰ ਰਾਤ ਨੂੰ ਡੱਬੇ ਤੇ ਰਾਤ ਬੈਲਟ ਪੇਪਰ ਦੇਣੇ ਚਾਹੀਦੇ, ਜਿਹੜੇ ਕਿ ਇਹਨਾਂ ਦਾ ਇੱਕ ਅਮਨਦੀਪ ਆ ਅਫਸਰ, ਉਹ ਸਾਡੇ ਬੀਐਲਓ ਰਜਿੰਦਰ ਸਿੰਘ ਨਾਲ ਰਲਿਆ ਹੋਇਆ ਆ, ਉਹ ਵੀ ਬੀਐਲਓ। ਅਸੀਂ ਮੈਂ ਕੱਲ ਵੀ ਸਰ ਉਹਦੀ ਵੀਡੀਓ ਵੀ ਬਣਾਈ, ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਆ ਵੀ ਇਹਨੂੰ ਸਰ ਸਾਡੇ ਪਿੰਡੋਂ ਬੀਐਲਓ ਹਟਾਇਆ ਜਾਵੇ। ਸਰ, ਇਹ ਅੱਗੇ ਨਾ ਮੈਂ ਸਰਪੰਚੀ ਦੀ ਚੋਣ ਲੜੀ ਸੀ ਆ ਪਿਛਲੇ ਸਾਲ ਹੀ, ਤੇ ਇਹ ਮੈਂ ਸਰ ਸਰਪੰਚੀ ਦੀ ਚੋਣ ਚੌਦਾਂ ਕੁ ਵੋਟਾਂ ਤੋਂ ਹਾਰ ਗਿਆ ਹਾਂ, ਕਿਉਂਕਿ ਉਦੋਂ ਵੀ ਸਾਰੇ ਸਾਡੀਆਂ ਨਾ ਵਾਟਾਂ ਚੇਂਜ ਕਰਦਾ, ਕਦੀ ਵੋਟਾਂ ਇੱਧਰ ਕਰ ਦਿੰਦਾ, ਕਦੀ ਉੱਧਰ ਕਰਦਾ। ਸਰ, ਮੈਂ ਤਾਂ ਚਾਹੁੰਦਾ ਬੀਐਲਓ ਕੋਈ ਵੀ ਪਿੰਡ ਦਾ ਕਿਤੇ ਵੀ ਲੱਗਣਾ ਨਹੀਂ ਚਾਹੀਦਾ। ਮੇਰੀ ਤੇ ਵੀਡੀਓ ਵੀ ਪਈ, ਮੇਰੇ ਕੋਲ ਪ੍ਰੂਫ ਪਏ ਆ। ਤੇ ਸਾਰੇ ਕੱਲ ਵੀ ਨਾਲੇ ਬੀਐਲਓ ਪਰਚੀਆਂ ਦਿੰਦਾ, ਨਾਲੇ ਵੋਟਾਂ ਗਲਤ ਬਣਾਉਂਦਾ, ਨਾਲੇ ਲੋਕਾਂ ਨੂੰ ਮੇਰਾ ਪ੍ਰਚਾਰ ਗਲਤ ਕਰਦਾ ਤੇ ਨਾਲੇ ਵੋਟਾਂ ਪਾਉਂਦਾ। ਸਰ, ਉਹ ਕਾਂਗਰਸ ਦਾ ਬੰਦਾ ਆ ਪੱਕਾ ਹੀ।
ਹੁਣ ਇਲੈਕਸ਼ਨ ਜਿਹੜੇ ਆ ਦੁਬਾਰਾ ਪੰਚਾਇਤ ਸਮਿਤੀ ਦੇ ਹੋ ਜਾਣਗੇ, ਪਰ ਕਿਤੇ ਨਾ ਕਿਤੇ ਤੁਹਾਨੂੰ ਫਾਇਦਾ ਵੀ ਹੋਇਆ। ਜੇਕਰ ਇਲੈਕਸ਼ਨ ਹੁੰਦੇ ਤਾਂ ਫਿਰ ਚੋਣ ਨਿਸ਼ਾਨ ਦਾ ਜਿਹੜਾ ਠੱਪਾ ਸੀ ਉਹ ਤਾਂ ਤੱਕੜੀ ਦੇ ਸਾਹਮਣੇ ਲੱਗਣਾ।
ਹਾਂਜੀ ਸਰ, ਇਹ ਤੇ ਤੁਹਾਡੇ ਸਾਹਮਣੇ ਸਿੱਧਾ ਸਟਾਫ ਰਲਿਆ ਹੋਇਆ ਵੀ ਇਹ ਰਿਸ਼ਵਤ ਚੁੱਕਣ ਦਿਆ ਸਿੱਧਾ ਹੀ। ਸਾਰਾ ਇਹਨਾਂ ਦਾ ਜਿਹੜਾ ਇੱਕ ਅਮਨਪ੍ਰੀਤ ਆ, ਉਹ ਕੋਲ ਨੰਬਰ ਦੀ ਰਿਕਾਰਡਿੰਗ ਪਈ। ਰਾਤ ਸਰ ਉਹ ਸ਼ਰਾਬ ਪੀਤੀ, ਅਸੀਂ ਕਹਿੰਦੇ ਰਹੇ ਸਾਡਾ ਬਕਸਾ ਦੇ ਜਾ, ਬੈਲਟ ਪੇਪਰ ਦੇ ਜਾ, ਸਰ ਨਹੀਂ ਦੇ ਗਿਆ। ਮਾਰਨਿੰਗ ਦੇ ਕੇ ਗਿਆ। ਮਾਰਨਿੰਗ ਇਲੈਕਸ਼ਨ ਚਾਲੂ ਹੋਣ ਲੱਗੇ ਹੀ ਆਏ ਆ ਵੀ ਚਲੋ ਜਾ ਕੇ ਬੂਥ ਚੈੱਕ ਕਰੀਏ, ਤੇ ਵੇਖਿਆ ਸਾਡਾ ਸਰ ਨਿਸ਼ਾਨ ਨਹੀਂ ਹੈਗਾ।
ਤੇ ਹੁਣ ਇਸੇ ਜਗ੍ਹਾ ਹੀ ਗਲਤੀ ਹੈ ਜਾਂ ਹੋਰ, ਜਿਵੇਂ ਤੁਸੀਂ ਪਹਿਲਾਂ ਖੁਰਮਣੀਆਂ ਦਾ ਜ਼ਿਕਰ ਕਰ ਰਹੇ ਸੀ?
ਉੱਥੇ ਵੀ ਸਰ ਸਾਰੀ ਜਗ੍ਹਾ ਇਹਨਾਂ ਨੇ ਗਲਤੀ ਕੀਤੀ। ਇਸੇ ਜਗ੍ਹਾ ਨਹੀਂ, ਸਾਰੀ ਤਿੰਨੇ ਸਾਡੇ ਚਾਰ ਬੂਥ ਆ, ਚੌਵਾਂ ਬੂਥਾਂ ਦੀ ਗਲਤੀ ਆ ਸਰ। ਇਹਨਾਂ ਤੇ ਹੁਣ ਇਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਗਾਂਹ ਇਹ ਦੁਬਾਰਾ ਗਲਤੀ ਨਾ ਕਰਨ, ਕਿਉਂਕਿ ਸਰ ਸਾਨੂੰ ਨਾ ਨੁਕਸਾਨ ਵੀ ਬਹੁਤ ਹੋਇਆ।
ਕਿਹੜੇ ਕਿਹੜੇ ਬੂਥਾਂ ਤੇ ਗਲਤੀ ਹੋਈ ਹੈ? ਕਿਹੜੇ ਕਿਹੜੇ ਪ੍ਰਿੰਟਿੰਗ ਪ੍ਰੈਸ ਪ੍ਰਿੰਟਿੰਗ ਗਲਤ ਹੋਈ ਸੀ?
ਖਾਸਾ ਬਾਜ਼ਾਰ, ਖਾਸਾ ਖੁਰਮਣੀਆਂ ਦੋ ਬੂਥ ਆ, ਸਾਡੇ ਖਾਸੇ ਪਿੰਡ ਇੱਕ ਬੂਥ ਆ। ਚੌਂ ਬੂਥਾਂ ਤੇ ਹੀ ਇਹਨਾਂ ਨੇ ਗਲਤੀ ਕੀਤੀ ਸਰ।
ਬਿਲਕੁਲ, ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੀ ਧਾਂਦਲੀ ਜਿਹੜੀ ਇੱਥੇ ਸਾਹਮਣੇ ਆਈ ਸੀ। ਬੈਲਟ ਪੇਪਰ ਦੇ ਵਿੱਚ ਜਿਹੜੇ ਸੁਖਵਿੰਦਰ ਕੌਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਅ, ਨੇ ਸਾਹਮਣੇ ਜਿਹੜਾ ਚੋਣ ਨਿਸ਼ਾਨ ਸੀ ਉਹ ਆਮ ਝਾੜੂ ਦਾ ਆਉਣ ਦੀ ਬਜਾਏ ਤੱਕੜੀ ਦਾ ਜਿਹੜਾ ਆ ਗਿਆ ਸੀ, ਜਿਸ ਤੋਂ ਬਾਅਦ ਹੁਣ ਜਿਹੜੇ ਚਾਰ ਬੂਥ ਨੇ ਉੱਥੇ ਇਹਨਾਂ ਅ, ਚੋਣਾਂ ਨੂੰ ਜਿਹੜਾ ਕੈਂਸਲ ਕਰ ਦਿੱਤਾ ਗਿਆ। ਇਹਨਾਂ ਬੂਥਾਂ ਦੇ ਉੱਪਰ ਸਿਰਫ ਜ਼ਿਲ੍ਹਾ ਸਮਿਤੀ ਦੀਆਂ ਚੋਣਾਂ ਹੋਣਗੀਆਂ ਔਰ ਇਸ ਪੰਚਾਇਤ ਸਮਿਤੀ ਚੋਣਾਂ ਦਾ ਐਲਾਨ ਜਿਹੜਾ ਉਹ ਅਗਲੀ ਕਿਸੇ ਤਰੀਕ ਦਾ ਜਿਹੜਾ ਉਹ ਦੁਬਾਰਾ ਕੀਤਾ ਜਾਵੇਗਾ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪੇ ਬਜਾਜ ਦੇ ਨਾਲ, ਪਿੰਡ ਖਾਸਾ, ਜ਼ਿਲ੍ਹਾ ਅੰਮ੍ਰਿਤਸਰ ਤੋਂ।